ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ LPA number 54 of 2025 ਸੰਬੰਧੀ ਲੱਗੀ CM 119 LPA 2025, State of Punjab and others versus Naresh Kumar Goyal and others case ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਤੋਂ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਮੁਲਾਜ਼ਮਾਂ ਤੇ ਪੈਨਸ਼ਨਰਾਂ ਤੇ 1/7/2021 ਤੋਂ ਲਾਗੂ ਕੀਤਾ ਗਿਆ ਹੈ, ਉਦੋਂ ਤੋਂ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਇੱਕ ਅਸੰਤੁਸ਼ਟੀ ਤੇ ਬੇਭਰੋਸਗੀ ਦਾ ਮਾਹੌਲ ਪੰਜਾਬ ਸਰਕਾਰ ਪ੍ਰਤੀ ਬਣਿਆ ਹੋਇਆ ਹੈ। ਭਾਵੇਂ ਇਹ ਤਨਖਾਹ ਕਮਿਸ਼ਨ 1/1/2016 ਤੋਂ ਹੀ ਲਾਗੂ ਕੀਤਾ ਗਿਆ ਸੀ, ਪਰੰਤੂ 1/1/16 ਤੋਂ 30/6/2021 ਤੱਕ ਦੇ ਬਕਾਏ ਬਾਰੇ ਪਿਛਲੀ ਕਾਂਗਰਸ ਸਰਕਾਰ ਨੇ ਚੁੱਪੀ ਧਾਰ ਲਈ ਸੀ ਤੇ ਇਹਦੀ ਅਦਾਇਗੀ ਨੂੰ ਠੰਡੇ ਬਸਤੇ ਵਿੱਚ ਹੀ ਪਾ ਦਿੱਤਾ ਸੀ। ਦੂਜੇ ਪਾਸੇ ਕਾਂਗਰਸ ਸਰਕਾਰ ਵੇਲੇ ਦੇ ਵਿੱਤ ਮੰਤਰੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਤਾਂ ਛੇਵੇਂ ਤਨਖਾਹ ਕਮਿਸ਼ਨ ਬਾਰੇ ਅਜਿਹੀਆਂ ਕੈਲਕੂਲੇਸ਼ਨ ਕੀਤੀਆਂ ਜਿਸ ਨੂੰ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਘੱਟ ਤੋਂ ਘੱਟ ਲਾਭ ਹੋਵੇ। ਖਾਸ ਕਰਕੇ ਪੈਨਸ਼ਨਰਾਂ ਨਾਲ ਤਾਂ ਛੇਵੇਂ ਤਨਖਾਹ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਲੱਗਿਆਂ ਬਹੁਤ ਵੱਡਾ ਧੱਕਾ ਕੀਤਾ ਗਿਆ, ਜਦੋਂ ਕਿ ਪੈਨਸ਼ਨਰਾਂ ਦੀ ਪੈਨਸ਼ਨ ਛੇਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ 2.59 ਫੈਕਟਰ ਨਾਲ ਨਹੀਂ ਸੋਧੀਆਂ ਗਈਆਂ, ਸਗੋਂ 113% ਡੀਏ ਤੇ 15% ਦਾ ਲਾਭ ਦੇ ਕੇ ਪੈਨਸ਼ਨਾਂ ਸੋਧੀਆਂ ਗਈਆਂ ਸਨ ਤੇ ਇਸ ਤਰ੍ਹਾਂ ਜੋ ਫੈਕਟਰ ਬਣਦਾ ਸੀ, ਉਹ ਸੀ ਕਰੀਬ 2.45 ਦਾ ਫੈਕਟਰ। ਇਸ ਲਈ ਪੈਨਸ਼ਨਰਾਂ ਦੀ ਰਿਵਾਈਜ਼ਡ ਪੈਨਸ਼ਨ ਨੂੰ ਕਾਫੀ ਵੱਡਾ ਵਿੱਤੀ ਖੋਰਾ ਲੱਗਿਆ ਸੀ। ਹਾਸੋਹੀਣੀ ਗੱਲ ਤਾਂ ਇਹ ਸੀ ਕਿ 1/1/16 ਨੂੰ ਡਿਊ ਡੀਏ ਤਾਂ 125% ਸੀ, ਪਰੰਤੂ ਕੈਲਕੂਲੇਸ਼ਨ 113% ਡੀਏ ਨਾਲ ਕੀਤੀ ਗਈ। ਵੈਸੇ ਸਰਕਾਰ ਨੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਦਖਲ ਦੇਣ ਤੇ 1/7/2015 ਤੋਂ 31/3/2015 ਤੱਕ ਦਾ 6 ਮਹੀਨਿਆਂ ਦਾ ਡੀਏ 119% ਨੂੰ ਠੀਕ ਮੰਨਦੇ ਹੋਏ 6 ਮਹੀਨੇ ਦਾ ਡੀਏ ਦਾ ਬਕਾਇਆ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਕਰ ਦਿੱਤਾ ਸੀ। ਇਸ ਤਰ੍ਹਾਂ ਕਰਨ ਨਾਲ ਇਹ ਗੱਲ ਤਾਂ ਸਪਸ਼ਟ ਹੋ ਗਈ ਕਿ ਪੈਨਸ਼ਨਰਾਂ ਦੀ ਪੈਨਸ਼ਨ 113% ਡੀਏ ਨਾਲ ਨਹੀਂ, ਬਲਕਿ 119% ਡੀਏ ਅਨੁਸਾਰ ਸੋਧੀ ਜਾਣੀ ਚਾਹੀਦੀ ਸੀ, ਪਰੰਤੂ ਸਰਕਾਰ ਨੇ ਅਜਿਹਾ ਨਹੀਂ ਸੀ ਕੀਤਾ, ਜਿਹਦੇ ਨਤੀਜੇ ਵਜੋਂ ਮਾਮਲਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਚਲਾ ਗਿਆ। ਹਾਈ ਕੋਰਟ ਵਿੱਚੋਂ ਇਹ ਕੇਸ ਪਟੀਸ਼ਨ ਕਰਤਾਵਾਂ ਪੈਨਸ਼ਨਰ ਦੇ ਹੱਕ ਦੇ ਵਿੱਚ ਆਇਆ ਤੇ ਪੈਨਸ਼ਨਰਾਂ ਦੀ ਪੈਨਸ਼ਨ 119% ਡੀਏ ਨਾਲ ਸੋਧੀ ਜਾਵੇ, ਪਰੰਤੂ ਸਰਕਾਰ ਨੇ ਇੱਕ LPA number 54 of 2025 ਇਸੇ ਕੋਰਟ ਵਿੱਚ ਡਬਲ ਬੈਂਚ ਤੇ ਲਗਾ ਕੇ 119% ਡੀਏ ਨਾਲ ਪੈਨਸ਼ਨ ਸੋਧਣ ਦਾ ਮਾਮਲਾ ਲਟਕਾ ਦਿੱਤਾ। ਹੁਣ ਇਸ ਕੇਸ ਤੇ ਇੱਕ CM number 119 LPA 2025 ਲਗਾਈ ਗਈ ਹੈ, ਜਿਸ ਦੀ ਅਗਲੀ ਸੁਣਵਾਈ ਦੀ ਮਿਤੀ 5/5/2025 ਯਾਨੀ 5 ਮਈ 2025 ਫਿਕਸ ਕਰ ਦਿੱਤੀ ਗਈ ਹੈ। ਤਾਂ ਹੁਣ ਇਸ CM number 119 main case 54 of 2025 ਦੀ ਸੁਣਵਾਈ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਕੋਰਟ ਰੂਮ ਨੰਬਰ 11 ਵਿੱਚ ਸੀਰੀਅਲ ਨੰਬਰ 253 ਤੇ ਡਬਲ ਬੈਂਚ ਦੁਆਰਾ ਕੀਤੀ ਜਾਵੇਗੀ। ਇਹ ਸੁਣਵਾਈ Honourable Mister Justice Sudhir Singh and Honourable Mister Justice Alok Jain ਦੇ ਡਬਲ ਬੈਂਚ ਤੇ ਹੋਵੇਗੀ। ਲਿਸਟ ਟਾਈਪ ਆਰਡੀਨਰੀ ਮੋਡ ਵਿੱਚ ਹੋਣ ਵਾਲੀ ਇਸ ਸੁਣਵਾਈ ਲਈ ਸਰਕਾਰ ਦੀ ਤਰਫੋਂ ਏਜੀ ਪੰਜਾਬ ਪੈਰਵਾਈ ਕਰਨਗੇ। ਹੁਣ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ 3 ਲੱਖ ਤੋਂ ਵੱਧ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਨੇ ਕਿੰਨੀਆਂ ਹੀ ਰੈਲੀਆਂ, ਕਿੰਨੇ ਹੀ ਧਰਨੇ ਮੁਜ਼ਾਹਰੇ ਆਪਣੀ ਪੈਨਸ਼ਨ 2.59 ਦੇ ਫੈਕਟਰ ਨਾਲ ਸੋਧਣ ਦੀ ਮੰਗ ਨੂੰ ਲੈ ਕੇ ਕੀਤੇ, ਪਰੰਤੂ ਮੌਜੂਦਾ ਸਰਕਾਰ ਦੇ ਕੰਨਾਂ ਤੇ ਰਤਾ ਵੀ ਜੂੰ ਨਹੀਂ ਸਰਕੀ ਤੇ ਜਾਣਬੁੱਝ ਕੇ ਹੀ ਇਸ ਮਸਲੇ ਨੂੰ ਉਲਝਾ ਕੇ ਪੈਨਸ਼ਨਰਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਮੰਨਿਆ ਕਿ ਪਿਛਲੀ ਕਾਂਗਰਸ ਸਰਕਾਰ ਦੇ ਵਿੱਤ ਮੰਤਰੀ ਵੱਲੋਂ ਗਲਤ ਕੈਲਕੂਲੇਸ਼ਨ ਕਰਕੇ 113% ਡੀਏ ਨਾਲ 15% ਲਾਭ ਦੇਣ ਦਾ ਫਾਰਮੂਲਾ ਲਗਾ ਕੇ ਪੈਨਸ਼ਨਰਾਂ ਨਾਲ ਵੱਡਾ ਧੱਕਾ ਕੀਤਾ ਗਿਆ ਸੀ, ਪਰੰਤੂ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਤਾਂ ਚਾਹੀਦਾ ਸੀ ਕਿ ਸੱਤਾ ਸੰਭਾਲਦੇ ਸਾਰ ਪੈਨਸ਼ਨਰਾਂ ਦੀ ਹੱਕੀ ਮੰਗ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਦੇ, ਜਿਸ ਦਾ ਕਿ ਉਹਨਾਂ ਨੇ 2022 ਦੇ ਇਲੈਕਸ਼ਨ ਤੋਂ ਪਹਿਲਾਂ ਪੈਨਸ਼ਨਰਾਂ ਨਾਲ ਵਾਅਦਾ ਵੀ ਕੀਤਾ ਸੀ। ਪਰੰਤੂ ਹੁਣ ਜਦੋਂ ਮਾਮਲਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੀ ਚਲਾ ਗਿਆ ਹੈ, ਤਾਂ ਹੁਣ ਇਸ ਕੇਸ ਸੰਬੰਧੀ ਆਉਣ ਵਾਲੇ ਫਾਈਨਲ ਡਿਸੀਜਨ ਦਾ ਇੰਤਜ਼ਾਰ ਹੀ ਕਰਨਾ ਪਵੇਗਾ, ਕਿਉਂਕਿ ਸਰਕਾਰ ਤਾਂ ਲਗਾਤਾਰ ਟਾਲ ਮਟੋਲ ਦੀ ਨੀਤੀ ਅਪਣਾ ਕੇ ਹੀ ਟਾਈਮ ਪਾਸ ਕਰ ਰਹੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।